ਇੱਥੋਂ ਨਾਲ ਫੋਟੋ ਵੀ ਕਲਿੱਕ ਹੋ ਜਾਣੀ।
ਅੱਛਾ, ਇੱਥੇ ਫੋਟੋ ਕਲਿੱਕ ਹੋਈ ਹੈ, ਓਕੇ, ਠੀਕ।
ਕਰ ਲਾ ਬੰਦ ਹੁਣ। ਲੰਬੇ ਬੰਦੇ ਨਾਲ ਬਹਿ ਕੇ ਠੀਕ।
ਚਲੋ ਜੀ, ਕੱਟ ਦੋ।
ਫੜੋ।
ਚੱਲ।
ਅੱਛਾ ਨਹੀਂ, ਇਹਨੂੰ ਇਹਨੂੰ ਫੂਕ ਕੱਲਾ ਇੱਕ ਇਹਨੂੰ ਮਾਰਨੀ ਹੈ, ਠੀਕ ਹੈ। Happy birthday to you.
Birthday happy birthday.
Happy birthday dear
ਚੱਲ
Happy birthday to you.
ਚੱਲ ਕੱਟ ਦੇ, ਚੱਲ ਕਰ ਦੇ।
ਚੱਲ ਕੱਟ ਦੋ ਹੁਣ ਬਾਬੂ।
ਇਹ
Happy birthday to you.
ਹੋ ਗਿਆ ਨਾ।
ਕਿੰਨਾ ਖੁਸ਼ ਹੁੰਦਾ ਹੈ। ਇਹਨਾਂ ਦਾ ਤਾਂ ਰੋਜ਼ ਹੀ ਬਰਥਡੇ ਆਉਣਾ ਚਾਹੀਦਾ। ਚਲੋ ਬਸ।
ਤੇ ਥੋੜਾ ਜਿਹਾ ਮੂੰਹ ਚ ਪਾ।
ਅੱਛਾ, ਮੇਰੀ ਗੱਲ ਸੁਣ।
ਆਹੋ, ਚੱਲ।
ਆਹ ਅੱਛਾ, ਮੈਂ ਦੂਜਾ ਚਮਚ ਲਿਆਂਦੀ ਆ, ਜੂਠਾ ਨਾ ਕਰਿਓ।
ਉਹ ਇਹ ਕਰ ਲਿਆ ਨਾ ਪੀਸ, ਲੈ ਸਾਰਿਆਂ ਨੂੰ ਪਾਰਸਲ ਕਰ ਦੇ।
ਹਾਂ, ਤੇ ਨਹੀਂ, ਇਹਨੂੰ ਖਵਾਣਾ ਨਾ ਮਾਮੀ ਜੀ ਨਾਲ।
ਕੁੜੀ ਨਹੀਂ ਹੈ ਕੁੜੀ।
ਪੂਰੀ ਗਿਆ ਹੈ। ਬਰਥਡੇ। ਕਵਲ, ਤੂੰ ਖਵਾ। ਮਾਮੀ ਜੀ, ਤੁਸੀਂ ਖਵਾਓ ਕੇਕ। ਬਸ ਕਰ।
ਬਸ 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 ਬਸ।
ਤਾ ਗਿੱਤਾ ਖਾਲੇ
ਖਲੋ ਗਈ ਤਾਂ ਖਲੋ ਗਏ ਸਹੀ। ਚੱਕ ਉਹ ਤੂੰ ਕਾਲਾ ਪੁੱਤ, ਤੈਨੂੰ ਨਾ ਕਿੱਦਾਂ ਨਹੀਂ ਖਵਾਉਣਾ, ਅਸੀਂ ਖਵਾਉਂਦੇ ਅਸੀਂ ਖਵਾਉਂਦੇ ਆ, ਰੁਕ ਜਾ।
ਕੈਮਰਾਮੈਨ। ਬੇਟਾ, ਰੁਕ ਨਾ। ਤੁਸੀਂ ਤੁਸੀਂ ਵੀ ਨਾਨੂ ਪਾਪਾ ਨੂੰ ਤੁਸੀਂ ਵੀ ਖਵਾ ਦਿਓ, ਖਵਾ ਦਿਓ ਨਾਨੂ ਪਾਪਾ ਨੂੰ ਖਵਾ।
ਉਹ ਤੇਰੀ।
ਕਵਲ, ਕੱਚ ਫੋਟੋ ਖਿੱਚਦੇ ਨਾ ਨਾਲ ਨਾਲ। ਉਹ ਕਿੱਥੇ ਕਿਤੇ ਅਮਰੀਕਾ ਤੇ ਨਹੀਂ ਵੜਿਆ ਦਾ। ਚੱਲ ਕਵਲ, ਮੈਂ ਵੀ ਖਾਂਦੀ। ਲੈ ਮੈਨੂੰ ਫੜਾ ਦੇ ਫੋਨ।
ਓਏ,
ਚੱਲ ਚੱਲ, ਬਸ ਬਸ।
ਪੱਪੀ ਕਰਦੇ ਕਹਿੰਦੇ। ਚਲੋ ਬਸ ਹੋ ਗਿਆ।
ਆਜੋ ਬੇਟੇ, ਬਹਿ ਜਾਓ, ਆਜੋ ਜੀ।
ਆ ਜਾਓ ਭਾ- ਇੱਧਰ ਆ ਜਾਓ ਫਿਰ, ਆਣਾ ਤੋਂ ਬਾਅਦ ਤੁਸੀਂ ਖਵਾਇਓ।
ਉਹ ਨਹੀਂ ਨਹੀਂ, ਸਾਡੇ ਨਾਲ ਲਵਾ ਲਿਓ।
ਚਲੋ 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 ਚਲੋ।
ਚੱਲ ਲੱਗ ਗਿਆ ਬਸ।
ਹੱਸਦਾ ਏ, ਆਪਣਾ ਨਹੀਂ ਨਾ ਦਿਖਦਾ। ਆ ਜਾਓ, ਆ ਜਾਓ, ਉੱਠਣਾ ਨਹੀਂ।
ਉਹ ਤੈਨੂੰ ਸਾਰਿਆਂ ਨੇ ਕੇਕ ਖਵਾਉਣਾ ਯਾਰ।
ਉਹ ਵੇਖੀ ਤਾਂ ਪਤਾ ਨਹੀਂ ਲੱਗੇ।
ਇੱਕ ਮਿੰਟ ਚੁੱਪ।
ਇਹ ਵਿਸ਼ੂ, ਵਿਸ਼ੂ, ਰੋਲਾ ਨਹੀਂ ਪਾਈਦਾ ਬੇਟਾ, ਰੋਲਾ ਨਹੀਂ ਪਾ।
ਚੱਲ ਆ ਫੜ ਪਹਿਲਾਂ।
ਉਹ ਵਾਲੀ ਲਾਈਟ ਦੋ ਮਿੰਟ ਬੰਦ ਕਰਿਓ। ਉਹ ਵਾਲੀ ਬੋਲਦੇ ਨਹੀਂ, ਇੱਧਰ ਉੱਪਰੋਂ ਵਾਲਾ ਸੁੱਚ ਉੱਪਰੋਂ ਬੰਦ ਕਰਿਓ ਲਾਈਟ।
ਏਦਾਂ ਕਰਦਾ ਨਹੀਂ ਤੈਨੂੰ ਯਾਰ।
ਹਾਂ, ਉੱਪਰ ਨਾਲ ਦੋਨੇ ਕਰ ਦੋ ਆ।
ਓਏ, ਇਹਨੂੰ ਇੱਥੇ ਰੱਖ ਨਾ ਇਹ ਜਾ।
ਚੱਲ, ਉਹ ਹੈ ਉੱਪਰ, ਇੱਧਰ ਵਾਲਾ ਜਗਨ ਦੋ ਬਸ।
ਹਾਂ, ਇਹਨੂੰ ਫੜ ਕੇ ਰੱਖ।
ਹਾਂ, ਹੁਣ ਸਹੀ ਆਂਦੀ ਪਈ ਹੈ।
ਥੋੜਾ ਜਿਹਾ ਖਾ। ਹੈਪੀ ਬਰਥਡੇ ਮੇਰਾ।
ਉਹਦਾ ਮੂੰਹ ਨਹੀਂ ਖੁੱਲ੍ਹਾ।
ਲੋ, ਹੈਪੀ ਬਰਥਡੇ।
ਖਾ ਲਾ, ਖਾ ਲਾ, ਚੱਲ।
ਉਹ ਯਾਰ, ਤੂੰ ਪਹਿਲੇ ਕੇਕ ਖਵਾ।
ਬੇਟਾ ਖਵਾ, ਜ- ਯੁਵਰਾਜ ਖਵਾ, ਉਧਰੋਂ ਦੀ ਆ ਜਾ।
ਆ ਜਾ ਇੱਧਰ ਆ ਜਾ। ਉਹ ਦੋ ਗਿਫਟ ਹੋਈ ਯਾਰ, ਇੱਕ ਬੜਾ ਸੀ ਯਾਰ ਤੁਹਾਡਾ ਦੋਨਾਂ ਦਾ।
ਚੱਲ ਖਵਾ ਦੋ ਇਹਨੂੰ ਕੇਕ।
ਯੁਵਰਾਜ, ਜਤਿਨ, ਖਵਾ ਦੋ।
ਕੇਕ ਖਾ ਲੈ।
ਮੈਂ ਨਹੀਂ ਸਕਦਾ।
ਆਂਦਾ ਰੁਕੋ।
ਚੱਲ ਯਾਰ, ਥੱਕ ਗਏ ਮੁੰਡੇ।
ਚਲੋ ਜੀ।
ਤੇ ਉਨੀ ਦੇਰ ਤੱਕ ਨਾ ਕੇਕ ਵਗੈਰਾ ਕੱਟ ਲਿਆ ਸੀਗਾ, ਇੱਥੇ ਪਕੌੜੇ ਵਗੈਰਾ ਸਾਰਾ ਕੁਝ ਖਾ ਪੀ ਲਿਆ ਸੀ ਆਪਾਂ। ਉਸ ਤੋਂ ਬਾਅਦ ਮੈਂ ਸੋਚਿਆ ਕਿ ਕੌਫੀ, ਮਾਮਾ ਜੀ ਕਹਿੰਦੇ ਕਿ ਕੌਫੀ ਬਣਾ ਲਓ ਕੱਪ ਕੱਪ, ਕਿਉਂਕਿ ਮੈਂ ਕਾਫੀ ਟਾਈਮ ਉਹਨਾਂ ਨੂੰ ਕਿਹਾ, ਤਾਂ ਫਿਰ ਉਹ ਕਹਿੰਦੇ ਚਲੋ ਕੌਫੀ ਬਣਾ ਲਓ ਫਿਰ ਕੱਪ ਕੱਪ। ਅਤੇ ਫਿਰ ਮੈਂ ਕਿਚਨ 'ਚ ਚੱਲ ਗਈ ਕੌਫੀ ਬਣਾਉਣ ਵਾਸਤੇ। ਇੱਥੇ ਮਿੱਠੂ ਨਾ ਆਵਾਜ਼ਾਂ ਮਾਰੀ ਜਾਣ ਡਿਆ ਸੀ। ਜਿੱਦਾਂ ਹੀ ਉਹਨੇ ਦੇਖਿਆ ਕਿ ਘਰ ਨਾ ਚਾਰ ਜੀ ਆਏ ਨੇ, ਤਾਂ ਉਹਨੂੰ ਬਹੁਤ ਖੁਸ਼ੀ ਹੁੰਦੀ ਪਈ ਸੀ ਪੈਰਟ ਨੂੰ। ਤਾਂ ਉਹ ਦੇਖੋ ਗੱਲਾਂ ਕਰਦਾ ਪਿਆ, ਇੰਨੀਆਂ ਗੱਲਾਂ ਕਰਦਾ ਪਿਆ ਸੀ। ਜਦੋਂ ਬੈਠ ਜਾਂਦੇ ਸੀ ਨਾ ਮਾਮਾ ਜੀ, ਫਿਰ ਆਵਾਜ਼ਾਂ ਮਾਰਦਾ ਸੀ ਕਿ ਮੇਰੇ ਨਾਲ ਆ ਕੇ ਨਾ ਗੱਲਾਂ ਕਰੋ। ਬਿਲਕੁਲ ਸਮਝ ਨਹੀਂ ਸੀ ਆਉਂਦਾ ਪਿਆ ਹਜੇ ਸਾਨੂੰ ਕਿ ਉਹ ਕੀ ਕਹਿੰਦਾ ਪਿਆ, ਲੇਕਿਨ ਤੁਸੀਂ ਮੰਨੋਗੇ ਨਹੀਂ, ਮੈਂ ਫਸਟ ਟਾਈਮ ਉਹਨੂੰ ਦੇਖਿਆ ਇੰਨੀਆਂ ਗੱਲਾਂ ਕਰਦੇ ਕਰਦੇ ਨੂੰ। ਅਤੇ ਮੈਂ ਨਾ ਬਹੁਤ ਜ਼ਿਆਦਾ ਵੱਡਾ ਫੰਕਸ਼ਨ ਵੀ ਨਹੀਂ ਆਪਾਂ ਕੋਈ ਕੀਤਾ। ਤਾਂ ਸਾਡੇ ਨਾ ਘਰ ਦੇ ਲਾਗੇ ਨਾ ਸਾਡੇ ਰਿਲੇਟਿਵ ਵਿੱਚੋਂ, ਜਿੱਦਾਂ ਰਿਸ਼ਤੇਦਾਰਾਂ 'ਚੋਂ ਨਾ ਮੇਰੇ ਮਾਮਾ ਮਾਮੀ ਜੀ ਲਾਗੇ ਰਹਿੰਦੇ ਨੇ, ਤਾਂ ਬਸ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਬਰਥਡੇ ਹੈ ਬਿਸ਼ੂ ਦਾ, ਤਾਂ ਆਪਾਂ ਬਰਥਡੇ ਨਾ ਕੇਕ ਕੱਟ ਲਵਾਂਗੇ, ਤਾਂ ਤੁਸੀਂ ਆ ਜਿਓ। ਅਤੇ ਕਿਉਂਕਿ ਬਿਸ਼ੂ ਦੇ ਨਾਨਾ ਜੀ ਨੂੰ ਵੀ ਛੁੱਟੀ ਨਹੀਂ ਮਿਲੀ, ਤਾਂ ਬੜੇ ਮੁਸ਼ਕਿਲ ਜਿਹੀ ਸੀ ਬਿਸ਼ੂ। ਮੈਂ ਕਿਹਾ ਬਸ ਚਲੋ ਬੱਚੇ ਦੀ ਖੁਸ਼ੀ ਹੋਣੀ ਚਾਹੀਦੀ ਨਾ। ਤਾਂ ਬਿਸ਼ੂ ਇੰਨੇ 'ਚ ਹੀ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀ। ਤਾਂ ਜ਼ਿਆਦਾਤਰ ਨਾ ਉਹ ਖੁਸ਼ ਰਹਿੰਦਾ ਆ, ਮਤਲਬ ਕਿ ਆਪਣੇ ਜਿੱਦਾਂ ਮੇਰੇ ਮਾਮਾ ਜੀ ਹੋ ਗਏ, ਮੇਰੀ ਮਾਸੀ ਹੋ ਗਏ, ਜੋ ਮਤਲਬ ਇਹਨੂੰ ਪਿਆਰ, ਬੱਚਾ ਪਿਆਰ ਦਾ ਭੁੱਖਾ ਹੁੰਦਾ, ਤਾਂ ਉਹਨੂੰ ਸਾਰੇ ਬਹੁਤ ਪਿਆਰ ਕਰਦੇ ਆ ਬਿਸ਼ੂ ਨੂੰ। ਤਾਂ ਬਹੁਤ ਖੁਸ਼ ਖੁਸ਼ ਆਪਾਂ ਬਰਥਡੇ ਸੈਲੀਬ੍ਰੇਟ ਕਰ ਲਿਆ।